ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਅੱਜ ਕਿੰਨਾ ਹੈ? ਸਾਸ ਗਰਾਸ। ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਅਵਤਾਰ ਧਾਰਿਆ, ਪ੍ਰਗਟ ਹੋਏ, ਅੱਜ ਵਾਂਗੂ ਲੋਕ ਮੱਕੀ ਦੇ ਦਾਣੇ ਵਾਂਗ ਭੁੱਜ ਰਹੇ ਸੀ, ਅੰਧੇਰਾ ਸੀ ਚਾਰੇ ਪਾਸੇ। ਜਦੋਂ ਅਸੀਂ ਮਾਂ ਦੇ ਗਰਭ 'ਚ ਸੀ, ਸਤਯੁਗ ਸੀ। ਸੋ ਤ੍ਰੇਤਾ ਯੁੱਗ, ਸਤਯੁਗ, ਸਾਰੇ ਯੁੱਗ ਇੱਥੇ ਹੀ ਹਨ। ਉਦੋਂ ਕਹਿੰਦੇ ਸਿਮਰਨ ਕਰ ਰਿਹਾ ਸੀ। ਸਿਮਰਨ ਕੀ ਹੈ? ਪਰਮੇਸ਼ਰ ਦੇ ਪੱਕੇ ਕਾਨੂੰਨ ਹਨ। ਹਉ ਆਇਆ ਦੂਰੋਂ ਚੱਲ ਕੇ। ਕਿੱਥੋਂ ਆਇਆ, ਕਿਹੜਾ ਦੇਸ਼ ਹੈ, ਕਿੱਥੇ ਜਾਣਾ ਹੈ? ਮਿੱਟੀ 'ਚੋਂ ਆਇਆ ਸੀ, ਕਿਤੇ ਕਿਤੇ ਨਿੱਕੇ ਨਿੱਕੇ ਜੀਵ ਬੈਠੇ ਸੀ। ਇਹ ਨਾ ਸਭ ਆਸਰੇ ਦੇ ਨਾਲ ਚੱਲਦਾ ਹੈ ਸਿਸਟਮ। ਆ ਲੈਂਟਰ ਖੜਾ ਨਾ, ਵਿੱਚ ਸਰੀਆ, ਰੇਤਾ, ਸੀਮਿੰਟ, ਇੱਕ ਦੂਜੇ ਦਾ ਆਸਰਾ ਹੈ। ਕੱਚਾ ਪਰਮੇਸ਼ਰ ਨੇ ਮਾਲ ਦਿੱਤਾ ਹੈ, ਸੋ ਪੱਕਾ ਆਪਣੀ ਸੂਝ ਬੂਝ ਅਕਲ ਨਾਲ ਬਣਾਉਣਾ ਹੈ। ਪਰਮੇਸ਼ਰ ਕਹਿੰਦਾ ਮੈਨੂੰ ਉਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕੁਦਰਤ ਰੂਪ ਹਾਂ। ਸੋ ਇੱਥੇ ਗੁਰੂ ਘਰ ਜੋ ਨੇੜੇ ਸਮਾਣਾ ਮੰਡੀ ਦੇ ਹੈ, ਇੱਥੋਂ ਦੇ ਪਹਿਲੋਂ ਮਹਾਂਪੁਰਸ਼ ਬਹੁਤ ਗਰਮ ਸੀ, ਐ ਐਸ ਪੀ ਜਿੰਨਾ ਰੋਬ ਸੀ, ਖੁੰਡਾ ਮਾਰਦੇ ਸੀ ਲੱਕ 'ਚ, ਇੱਧਰ ਆ ਓਏ, ਗਾਲ ਕੱਢ ਕੇ। ਠੀਕ ਹੈ। ਸੋ ਜੋ ਕੁਦਰਤ ਦੀ ਡਾਂਗ ਹੈ ਉਹਦੀ ਆਵਾਜ਼ ਨਹੀਂ ਆਉਣੀ। ਕੁਦਰਤ ਦੀ ਮਾਰ ਬਹੁਤ ਤਗੜੀ ਹੈ। ਗੁਰਪੀਰਾਂ ਦੀ ਚਾਕਰੀ ਹੈ, ਔਖੀ ਹੈ। ਸੋ ਇਸ ਸਰੀਰ 'ਚ ਹੀ ਸਭ ਕੁਛ ਮਿਲਣਾ ਸੀ। ਸਰੀਰ ਬਹੁਤ ਸਿਆਣਾ, ਗੰਦਗੀ ਨਾ ਇੱਕ ਪਾਸੇ ਇਕੱਠੀ ਕਰ ਦਿੰਦਾ ਹੈ। ਅਸੀਂ ਕਹਿੰਦੇ ਮੋਤੀਆ ਆ ਗਿਆ, ਠੀਕ ਹੈ, ਗੰਦਗੀ ਇਕੱਠੀ ਕਰਤੀ ਸਰੀਰ ਨੇ। ਜੇ ਅੱਖ 'ਚ ਕੋਈ ਚੀਜ਼ ਪੈ ਜਾਂਦੀ ਹੈ, ਅੱਖ ਦੇ ਨੀਚੇ ਪਰਮੇਸ਼ਰ ਨੇ ਪਾਣੀ ਬਣਾਇਆ ਹੈ, ਪਾਣੀ ਨਾਲ ਧੋ ਦਿੰਦੀ ਹੈ। ਜੇ ਸਾਨੂੰ ਪਸੀਨਾ ਆਉਂਦਾ ਹੈ, ਸੋ ਜਿਵੇਂ ਅੱਗ ਨੂੰ ਬੁਝਾਈਦਾ ਪਾਣੀ ਮਾਰ ਕੇ, ਸੋ ਇਹ ਫਿਰ ਪਾਣੀ ਆ ਜਾਂਦਾ ਹੈ। ਇਹ ਚਮੜੀ ਏਅਰ ਕੰਡੀਸ਼ਨ ਦਾ ਕੰਮ ਕਰਦੀ ਹੈ। ਸੋ ਕਹਿੰਦੇ ਪੱਥਰੀ ਬਣ ਗਈ, ਰਸੌਲੀ ਬਣ ਗਈ। ਨਹੀਂ, ਸਰੀਰ ਸਿਆਣਾ ਹੈ, ਇੱਕ ਪਾਸੇ ਗੰਦਗੀ ਇਕੱਠੀ ਕਰ ਦਿੰਦਾ ਹੈ। ਇਹ ਕਹਿੰਦੇ ਗੋਡੇ ਦਰਦ ਹੋਣ ਲੱਗ ਪਏ, ਗਰੀਸ ਮੁੱਕ ਗਈ। ਠੀਕ ਹੈ। ਸੋ ਇਹ ਚੀਜ਼ ਘਸਦੀ ਹੈ। ਇਹ ਕਹਿੰਦੇ ਫੋੜਾ ਨਿਕਲ ਗਿਆ, ਗੜਾ ਆ ਕੇ ਨਿਕਲ ਗਿਆ। ਇਹ ਸਰੀਰ ਸਿਆਣਾ ਸੀ, ਇਹਨੇ ਗੰਦਗੀ ਇੱਕ ਪਾਸੇ, ਜੋ ਸਾਡਾ ਕੈਮੀਕਲ ਸੀ, ਇੱਕ ਪਾਸੇ ਕੱਢਤਾ। ਫੋੜੇ ਰਾਹੀਂ ਨਿਕਲ ਰਿਹਾ ਹੈ, ਗੜ ਰਾਹੀਂ ਨਿਕਲ ਰਿਹਾ ਹੈ। ਸੋ ਲਾਂਭਾ ਨਾ ਦੇ ਤੂੰ, ਕੁਛ ਖਾਂਦੇ ਹਾਂ ਬਿਮਾਰੀਆਂ ਕੱਟੀਆਂ ਜਾਂਦੀਆਂ ਹਨ, ਕੁਛ ਖਾਂਦੇ ਹਾਂ ਛਕਦੇ ਹਾਂ ਬਿਮਾਰੀਆਂ ਪੈਦਾ ਹੁੰਦੀਆਂ ਹਨ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕੁਛ ਤੇਰਾ ਭਾਣਾ। ਜੋ ਹੋ ਰਿਹਾ ਠੀਕ ਹੈ। ਪਹਿਲੇ ਦਿਨ ਗੁਰੂ ਘਰ ਆਏ, ਕਹਿੰਦੇ ਦਰੀਆਂ ਵਿਛਾਓ ਜੀ। ਠੀਕ ਹੈ, ਜਾ ਕੇ ਅਕਲ ਨਹੀਂ ਦੇਣੀ। ਜੋ ਪਹਿਲੋਂ ਉੱਥੇ ਕੋਈ ਕੰਮ ਕਰ ਰਹੇ ਹਨ, ਦੇਖਣਾ ਹੈ ਪਹਿਲੋਂ। ਵੱਡਾ ਹੌਸਲਾ ਰੱਖਣਾ ਪੈਂਦਾ ਹੈ। ਪਰਮੇਸ਼ਰ ਜੇ ਹੁਣ ਦੇ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਚਲੋ ਸਰੀਰ ਕਸ਼ਟ ਆਇਆ ਕੁਛ, ਸੰਗਤਾਂ ਦਾ ਸਾਡਾ ਹੀ ਬੋਝ ਹੈ। ਸੋ ਅਸੀਂ ਬਾਬਾ ਜੀ ਵੀਜ਼ਾ ਨਹੀਂ ਆ ਰਿਹਾ, ਪੀਅਰ ਨਹੀਂ ਮਿਲ ਰਹੀ, ਬਾਬਾ ਜੀ ਜ਼ਮੀਨ ਨਹੀਂ ਵਿਕ ਰਹੀ। ਸੋ ਜੇ ਕੰਮ ਹੋ ਗਿਆ ਜੀ, ਵੀਜ਼ਾ ਆ ਗਿਆ ਜੀ, ਸਾਰੇ ਤੋਂ ਪਹਿਲੋਂ ਆ ਗਿਆ, ਜੇ ਲਾਈਨ 'ਚ ਲੱਗਾ ਹੈ ਕੰਮ ਬਣ ਜੇਗਾ। ਸੋ ਸਾਰਿਆਂ ਅੱਗੇ ਹੱਥ ਜੋੜਦੇ ਹਨ, ਕਿਰਪਾ ਕਰਨੀ। ਇੱਥੋਂ ਦੇ ਜਥੇਦਾਰ ਬਾਬਾ ਜੀ ਸਾਰਿਆਂ ਅੱਗੇ ਹੱਥ ਜੋੜਦੇ ਹਨ। ਸੋ ਇਹਦਾ ਅਰਥ ਕੀ ਹੈ? ਉਹਨਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਇਲਾਕੇ ਨੂੰ ਸੁੱਖ ਦਿੱਤਾ ਹੈ, ਤਨ ਮਨ ਦੀ ਖੁਰਾਕ, ਸਾਰਾ ਬੰਦੋਬਸਤ ਚਲਾ ਰਹੇ ਹਨ। ਸੋ ਕਿਰਪਾ ਅਸੀਂ ਕਰਨੀ, ਪਰਮੇਸ਼ਰ ਵੀ ਸਾਡੇ ਅੱਗੇ ਹੱਥ ਜੋੜਦਾ ਹੈ।
ਉਹਨੇ ਸਾਨੂੰ ਆਜ਼ਾਦ ਬਣਾਤਾ, ਸਾਰੀਆਂ ਤਾਕਤਾਂ ਦੇ ਕੇ ਥਾਪੜੀ ਦੇਤੀ, ਜਾ ਜੋ ਇਹ ਸਰੀਰ 'ਚ ਬੀਜੇਗਾ, ਧਰਤੀ 'ਤੇ ਬੀਜੇਗਾ, ਭਾਈਚਾਰੇ 'ਚ ਬੀਜੇਗਾ, ਉਹ ਹੀ ਵੱਢਣਾ ਪਏਗਾ। ਪੱਕੇ ਕਾਨੂੰਨ ਬਣਾਤੇ। ਲੋੜੀਂਦਾ ਸਮਾਨ ਇਹ ਅੱਖਾਂ ਦੇਖੋ, ਕਹਿੰਦੇ ਕੌਣ ਬਣੇਗਾ ਕਰੋੜਪਤੀ? ਕੋਈ ਅੰਨਾ ਬੰਦਾ ਸੀ, ਕਹਿੰਦਾ ਉੱਥੇ ਲੈ ਜਾ ਮੈਨੂੰ, ਐਕਟਰ ਕੋਲ ਲੈ ਜਾ। ਕੀ ਕਰੇਗਾ? ਕਹਿੰਦਾ ਕਰੋੜਾਂ ਰੁਪਈਆ ਲੈ ਕੇ ਮੈਂ ਅੱਖਾਂ ਤੋਂ ਦਿਸਦਾ ਨਹੀਂ, ਕਿਸੇ ਚੰਗੇ ਡਾਕਟਰ ਨੂੰ ਵਿਖਾਵਾਂਗਾ। ਸਾਨੂੰ ਮਿਲੀਆਂ ਹੋਈਆਂ ਹਨ। ਸੋ ਉਹਦਾ ਧੰਨਵਾਦ ਕਰਨਾ ਹੈ। ਹੁਣ ਕਹਿੰਦੇ ਤਿੰਨ ਚਾਰ ਲੱਖ ਲੱਗਣਾ ਹੈ ਗੋਡੇ, ਫਿਰ ਪੂਰੇ ਕੰਮ ਵੀ ਨਹੀਂ ਕਰਨੇ। ਉਹਨੇ ਦਿੱਤੇ ਹਨ ਗੋਡੇ, ਸਭ ਕੁਝ ਚੱਲ ਰਿਹਾ ਹੈ। ਖਾਧੇ ਹੋਏ ਰੋੜ ਪਚ ਰਹੇ ਹਨ। ਇਹ ਜੀਵਨ ਕਿਸੇ ਕੀਮਤ 'ਤੇ ਮਿਲੇਗਾ ਨਹੀਂ। ਸੋ ਅੱਜ ਜੋ ਨਿੱਕੀਆਂ ਨਿੱਕੀਆਂ ਜਿੰਦਾਂ ਵੱਡੇ ਛਕ ਕੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੂੰ ਅੱਜ ਹੁਕਮ ਸੁਣਾਇਆ ਗਿਆ ਜਿੰਦਿਆਂ ਨੂੰ ਨੀਹਾਂ 'ਚ ਚਿਣਿਆ ਜਾਏ। ਠੀਕ ਹੈ, ਦੁਸ਼ਮਣ ਘੱਟ ਨਹੀਂ ਕਰਦਾ, ਸੋ ਸਿਰੇ ਬਣ ਕੇ ਨਹੀਂ ਟੁਕਦਾ। ਸੋ ਦੁਸ਼ਮਣ ਸਾਡਾ ਮਿੱਤਰ ਸੀ। ਕਹਿੰਦੇ ਬਾਬਾ ਜੀ ਆਹ ਤੇਰੀ ਨਿੰਦਾ ਕਰਦਾ ਤੁਹਾਡੀ। ਨਹੀਂ, ਕਹਿੰਦਾ ਇਹ ਮਿੱਤਰ ਹੈ ਸਾਡਾ, ਚੌਕਸ ਕਰਦਾ ਹੈ। ਸੋ ਦੁਨੀਆ ਰਹੇ ਨਾ ਰਹੇ, ਇਹ ਦੋ ਸੌ ਉਨਤਾਲੀ ਸਾਲ ਜੀ ਕੇ ਸਾਰੇ ਰੰਗ ਭਰਤੇ। ਸਾਨੂੰ ਸਾਡੇ ਬੱਚੇ ਦਿਸਦੇ ਹਨ, ਸਾਡਾ ਘਰ ਦਿਸਦਾ ਹੈ, ਬਾਹਰੋਂ ਵੇਖਦੇ ਹਾਂ। ਜੋ ਤੂੰ ਸੋਚ ਰਿਹਾ ਹੈ ਉਹੀ ਦੂਸਰਾ ਸੋਚ ਰਿਹਾ ਹੈ। ਸੱਚਾ ਪ੍ਰੇਮ ਪਿਆਰ ਗੁਰਪੂਰੇ ਤੇ ਪਾਈਐ। ਸੋ ਘੱਟ ਵੀ ਗੁਰੂ ਹੁੰਦਾ ਹੈ, ਜਦੋਂ ਅਸਲੀ ਚੀਜ਼ ਬਣਦੀ ਹੈ, ਨਕਲੀ ਬਣ ਕੇ ਪਹਿਲੋਂ ਆ ਜਾਂਦੀ ਹੈ। ਸੋ ਇਹ ਜਦੋਂ ਇਹ ਵੈਰਾਗੀ ਸਾਧ ਨੂੰ ਮਿਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਪਰਖਿਆ ਪੂਰਾ, ਪਰਖਣਾ ਚਾਹੀਦਾ ਹੈ। ਅਸੀਂ ਕਿਹੜਾ ਘੱਟ ਕਰਨੇ ਆ, ਅਸੀਂ ਨਹੀਂ ਪਰਖਦੇ, ਅਸੀਂ ਤੇ ਟੋਰਾਂ ਵੀ ਦੇਖਦੇ ਹਾਂ ਕਿਵੇਂ ਟੋਰ ਟੁਰਦਾ ਹੈ ਕੋਈ, ਕੀ ਖਾਂਦਾ, ਅਸੀਂ ਤਾਂ ਬਹੁਤ ਕੁਛ ਹੀ ਵੇਖਦੇ ਹਾਂ। ਇਹ ਬੰਦਾ ਸਿੰਘ ਬਹਾਦਰ ਜੀ ਨੇ ਗੁਰੂ ਨੂੰ ਠੀਕ ਹੈ ਪਰਖਿਆ, ਕਹਿੰਦਾ ਮੈਂ ਤਾਂ ਮੁਕਤੀ ਚਾਹੁੰਦਾ ਹਾਂ। ਕਹਿੰਦੇ ਕਾਹਦੀ ਮੁਕਤੀ? ਆਹ ਸਾਹਿਬਜ਼ਾਦਿਆਂ ਨਾਲ ਹੋਇਆ ਹੈ, ਆਹ ਇਤਿਹਾਸ ਹੋਇਆ ਹੈ, ਉਹਨਾਂ ਗਊ ਆਟੇ ਦੀ ਗਊ ਬਣਾ ਕੇ ਸਹੁੰਆਂ ਚੁੱਕ ਕੇ ਐਂ ਕੀਤਾ ਹੈ। ਸੋ ਇਹ ਬੱਚੇ ਨੂੰ ਵੀ ਜ਼ਿਆਦਾ ਠੰਡ ਲੱਗਦੀ ਹੈ, ਵਡੇਰੇ ਨੂੰ ਵੀ ਜ਼ਿਆਦਾ ਠੰਡ ਲੱਗਦੀ ਹੈ ਠੰਡੇ ਬੁਰਜ 'ਚ। ਸੋ ਇਹ ਜ਼ਾਲਮ ਨੂੰ ਪਾਪ ਮਾਰਨ ਲਈ ਬਹੁਤ ਹੈ। ਸਭ ਕੁਛ ਐਟੋਮੈਟਿਕ ਚੱਲ ਰਿਹਾ ਹੈ, ਕੋਈ ਸਿਆਣਾ ਬਣਨ ਦੀ ਕੋਸ਼ਿਸ਼ ਨਾ ਕਰੇ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਆਪੇ ਹੀ ਪ੍ਰਗਟ ਹੋ ਜਾਂਦੀ ਹੈ। ਬਾਜ਼ਾਰ 'ਚ ਜਿਹਦੀ ਕਦਰ ਘੱਟ ਜਾਂਦੀ ਹੈ, ਹੌਲੀ ਹੌਲੀ ਬਾਜ਼ਾਰ 'ਚੋਂ ਖਤਮ ਹੋ ਜਾਂਦੀ ਹੈ, ਉਹਨੂੰ ਕੋਈ ਪੁੱਛਦਾ ਨਹੀਂ। ਸੋ ਅਪਡੇਟ ਕਰਨਾ ਪਏਗਾ। ਪਰਮੇਸ਼ਰ ਵੀ ਅੰਗੂਠੇ ਵਰਗਾ ਅੰਗੂਠਾ ਨਹੀਂ ਬਣਾਉਂਦਾ, ਦਾਣੇ ਵਰਗਾ ਦਾਣਾ ਨਹੀਂ ਬਣਾਉਂਦਾ, ਉਹ ਨਿੱਤ ਨਵਾਂ ਹੈ। ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਡਿੱਗਣਾ ਪਏਗਾ, ਸਿਲੰਡਰ ਹੋਣਾ ਪਏਗਾ, ਸਗਲ ਸਿਆਣਪਾਂ ਛੱਡਣੀਆਂ ਪੈਣਗੀਆਂ। ਅੰਦਰ ਹੀ ਸੀ ਉਹ, ਪਤੀ ਔਰ ਪਤਨੀ ਇੱਕ ਕਮਰੇ 'ਚ ਹੀ ਸਾਂ, ਬਣਦੀ ਨਹੀਂ। ਸੋ ਇਹ ਸ਼ਹੀਦੀ ਨੂੰ ਮਾਤਾ ਗੁਜਰ ਕੌਰ ਜੀ, ਇਹ ਸਿੱਖਾਂ ਦੀ ਸ਼ਹੀਦੀ, ਇਹ ਛੋਟੇ ਛੋਟੇ ਲਾਲਾਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਅਰਬਾਂ ਖਰਬਾਂ ਵਾਰੀ ਪ੍ਰਣਾਮ ਹੈ। ਸੋ ਇਹ ਪੂਰਨੇ ਪਾਤੇ, ਜਬ ਨਾਚੀ ਤਬ ਘੂੰਘਟ ਕੈਸਾ, ਮਟਕੀ ਫੋੜ ਨਿਰਾਰੀ। ਸੋ ਤੂੰ ਉਦਮ ਕਰ, ਉੱਠ ਕਰ, ਉੱਠ। ਇਹ ਸੁੱਤੇ ਹੋਏ ਨੂੰ ਤੇ ਜਗਾ ਸਕਦੇ ਹਾਂ, ਜੋ ਵੇਸਲਾ ਹੋਇਆ ਹੈ, ਬੇਈਮਾਨ ਬਣਿਆ ਨਹੀਂ, ਉਹਦਾ ਕੋਈ ਇਲਾਜ ਨਹੀਂ। ਪਾਪੀ ਨੂੰ ਪਾਪ ਹੀ ਮਾਰੇਗਾ। ਸੋ ਇਹ ਇਤਿਹਾਸ ਸੁਨਹਿਰੀ ਅੱਖਾਂ ਵਿੱਚ ਲਿਖਿਆ ਗਿਆ ਹੈ। ਸੂਰਜ ਚੰਦਰਮਾ ਰਹੇ ਨਾ ਰਹੇ, ਇਹ ਚਮਕੇਗਾ। ਇਹ ਗੁਰਪੀਰਾਂ ਦੀ ਚਾਕਰੀ ਔਖੀ ਹੈ, ਗੱਲਾਂ ਕਰਨੀਆਂ ਸੌਖੀਆਂ ਹਨ। ਇਹ ਚਾ ਤਾਰਾ ਚੜ੍ਹਿਆ ਲੰਮਾ, ਕਿਉ ਨਦਰ ਨਿਹਾਲਿਆ ਰਾਮ।
ਸੋ ਜਦੋਂ ਕੋਈ ਚੜ੍ਹਦੀ ਕਲਾ 'ਚ ਹੋਏਗਾ, ਉਹਦਾ ਵਿਰੋਧ ਜ਼ਰੂਰ ਹੋਏਗਾ। ਤੂੰ ਪਰੇਸ਼ਾਨ ਨਾ ਹੋ, ਤੈਨੂੰ ਕੋਈ ਨਾ ਕੋਈ ਤੇਰੀ ਸੋਚ ਵਾਲਾ ਮਿਲ ਜੇਗਾ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਪ੍ਰੈਜ਼ੈਂਟ 'ਚ ਕਿਵੇਂ ਜੀਣਾ ਹੈ, ਵਰਤਮਾਨ 'ਚ। ਤੂੰ ਜੋ ਲੰਘ ਗਿਆ ਉਹਦੀ ਚਿੰਤਾ ਕਿਉਂ ਕਰਦਾ ਹੈ? ਜੋ ਆਉਣਾ ਹੈ ਉਹਦੀ ਕੀ ਚਿੰਤਾ ਕਰਨਾ, ਅੱਜ ਦੀ ਕਰ। ਸੇ ਸਰੀਰ 'ਚ ਹੀ ਸਭ ਕੁਛ ਪਾਇਆ ਹੋਇਆ ਹੈ। ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਮਿਲਣਾ ਹੈ। ਸੋ ਵੱਡੇ ਬਿਜ਼ਨਸਮੈਨ ਬਣੇ ਹਨ ਜਿਨ੍ਹਾਂ ਪੰਜਾਂ ਤੱਤਾਂ ਨੂੰ ਸਮਝਿਆ ਹੈ। ਅੱਗ ਸਾਰੇ ਸਰੀਰ, ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਨਿੱਕੇ ਨਿੱਕੇ ਜੀਵ ਹਨ, ਨਿੱਕੇ ਨਿੱਕੇ ਸੈੱਲ ਹਨ, ਅਰਬਾਂ ਖਰਬਾਂ ਬਿਲੀਅਨ ਟ੍ਰਿਲੀਅਨ ਹਿਸਾਬ ਕਿਤਾਬ ਹੈ ਅੰਦਰ। ਸੋ ਅਸੀਂ ਬੰਦੇ ਹਾਂ, ਬੰਦਾ ਬਣਨਾ ਹੈ ਜੀ, ਬੰਦਗੀ ਕਰਨੀ ਹੈ ਜੀ, ਕਿਰਤ ਕਰਨੀ ਹੈ, ਇਹੀ ਭਗਤੀ ਹੈ। ਜਿਹੜਾ ਵੀ ਤੂੰ ਕੰਮ ਕਰ ਰਿਹਾ ਹੈ ਕਰ। ਸੋ ਵੱਡੇ ਰਸਤੇ ਤੋਂ ਨਾ ਅਗਲਾ ਹੋਰ ਛੋਟੇ ਰਸਤਿਆਂ 'ਚ ਖੜ੍ਹ ਕੇ ਲੁੱਟਦਾ ਹੈ, ਸਾਹਮਣੇ ਨਹੀਂ ਨਾ ਲੁੱਟਿਆ ਜਾਂਦਾ। ਸੋ ਸਾਨੂੰ ਲੋਭ ਇਹ ਕਾਮ ਕ੍ਰੋਧ ਮੋਹ ਹੰਕਾਰ ਦਾ ਗਿਆਨ ਕਰਾਉਣਾ ਸੀ, ਨਹੀਂ ਕਹਿੰਦੇ ਆ ਜਾਓ ਆ ਜਾਓ, ਸਗੋਂ ਹੋਰ ਬਲਦੀ ਤੇ ਅੱਗ ਪਾਈ ਜਾਂਦੀ ਹੈ। ਆ ਜਾਓ, ਗੁਰੂ ਮਹਾਰਾਜ ਆਇਆ, ਸ਼ਕਤੀਆਂ ਦੇਵੇਗਾ, ਗੱਲਾਂ ਨਾਲ ਨਹੀਂ। ਸੋ ਕਿਰਤ ਕਰਨੀ ਪਏਗੀ, ਲੌਜਿਕ ਗੱਲ ਕਰਨੀ ਪਏਗੀ, ਤਰਕ ਨਾਲ ਗੱਲ ਕਰਨੀ ਪਏਗੀ ਜੀ। ਇਹ ਜਾਦੂ ਵਾਲੀਆਂ ਗੱਲਾਂ ਨਹੀਂ। ਸੋ ਬਾਜੀਗਰ ਬਾਜੀ ਪਾਏਗਾ, ਠੀਕ ਹੈ, ਗੁਣ ਦਾ ਪ੍ਰਦਰਸ਼ਨ ਕਰੇਗਾ। ਸੋ ਪਰਮੇਸ਼ਰ ਵੀ ਸਾਡੇ ਅੱਗੇ ਹੱਥ ਜੋੜਦਾ ਦੇਖੀ। ਸੋ ਇਹ ਅੱਖਾਂ ਹੱਥ ਪੈਰ ਕਿਵੇਂ ਉੱਪਰ ਖੜ੍ਹੇ ਹੋ ਰਹੇ ਹਨ, ਆਹ ਚੱਲ ਰਿਹਾ ਹੈ, ਕੌਣ ਚਲਾ ਰਿਹਾ ਬੋਲ? ਸਭ ਕੁਛ ਉਹਦਾ ਅਣਮੁੱਲਾ ਦਿੱਤਾ ਹੈ ਸਾਨੂੰ। ਇੱਕ ਸਟੈਡੀ ਪਾਈਏ, ਵਾਲ ਪਾਈਏ, ਕਿੰਨੇ ਪੈਸੇ ਲੱਗਦੇ ਹਨ। ਸੋ ਬਾ ਸੰਸਾਰ ਦੀਆਂ ਚੀਜ਼ਾਂ ਸਾਨੂੰ ਕਮਜ਼ੋਰ ਬਣਾਉਂਦੀਆਂ ਹਨ, ਪਰਮੇਸ਼ਰ ਦੀਆਂ ਚੀਜ਼ਾਂ ਸ਼ਕਤੀਸ਼ਾਲੀ। ਜੇ ਸਾਡਾ ਪਿਤਾ ਹੈ, ਫਿਰ ਪਿਤਾ ਲਾਇਕ ਪੁੱਤਰ ਤੋਂ ਕੀ ਲੁਕਾਉਂਦਾ ਹੈ? ਏਕ ਪਿਤਾ ਏਕ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸੋ ਸਭ ਕੁਛ ਉਹਨੇ ਐ ਤਲੀ ਤੇ ਰੱਖਿਆ ਹੈ। ਸੋ ਜਿੰਨੀ ਮਿਹਨਤ ਹੈ ਮਿਲ ਜੇਗਾ, ਆਪਣੇ ਆਪ ਤੇ ਵਿਸ਼ਵਾਸ ਕਰਨਾ ਪਏਗਾ। ਤੂੰ ਪਰੇਸ਼ਾਨ ਨਾ ਹੋ, ਕੋਈ ਨਾ ਕੋਈ ਕਰਿੰਦਾ ਮਿਲ ਜੇਗਾ ਤੇਰੀ ਸੋਚ ਵਾਲਾ। ਸੋ ਉੱਪਰ ਆ ਹੈ ਨੜਿਨਵੇਂ ਪੁਆਇੰਟ ਨੌ ਨੌ ਨੌ, ਇਸ ਦਾ ਖੇਲ ਹੈ। ਮਨ ਦੀ ਖੁਰਾਕ ਹੋਰ ਹੈ, ਤਨ ਦੀ ਖੁਰਾਕ ਹੋਰ ਹੈ ਜੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਗਿਆਨ ਹੋਰ ਗੱਲ ਹੈ, ਨਾਮ ਹੋਰ ਗੱਲ ਹੈ। ਸਭ ਕੁਛ ਅੰਦਰੋਂ ਪ੍ਰਗਟ ਹੋਏਗਾ। ਇਹ ਜਦੋਂ ਬੋਰ ਕਰੀਦਾ ਨਾ ਧਰਤੀ 'ਚ ਪਾਣੀ, ਬੀਜ ਲੈਣ ਲਈ ਬੀਜ ਬੀਜਣਾ ਪਏਗਾ, ਦਹੀਂ ਦਾ ਭੰਡਾਰਾ ਲੈਣ ਲਈ ਦਹੀਂ ਬੀਜਣਾ ਪਏਗਾ। ਨਾਮ ਅੰਦਰ ਅੰਦਰੋਂ ਉੱਠੇਗਾ, ਜਦੋਂ ਅੰਦਰੋਂ ਉੱਠਿਆ ਉਹ ਭੰਡਾਰਾ ਬੇਅੰਤ ਹੋਏਗਾ। ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਖੁਰ ਗਈ। ਸੋ ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।